Manpuri Dairy Farm Kathiala YouTube channel ਵੇਖ ਰਹੇ ਸਾਰੇ ਹੀ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਬਰੀਡ ਵਾਲੀਆਂ ਚਾਰ ਵਹਿੜਾਂ, ਜੋ ਬਿਲਕੁਲ ਤਾਜ਼ੀਆਂ ਸੂਈਆਂ, ਅਤੇ ਇੱਕ ਤੋਕੜ ਵਹਿੜ ਅਤੇ ਇੱਕ ਮੱਝ, ਜਿਨ੍ਹਾਂ ਦੇ ਮਗਰ ਬਹੁਤ ਹੀ ਬਰੀਡ ਵਾਲੀਆਂ ਵੱਛੀਆਂ ਨੇ, ਉਹ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ।
ਤੇ ਅੱਜ ਅਸੀਂ ਤੁਹਾਨੂੰ ਮਿਲਾਉਂਦੇ ਆਪਣੇ ਭਰਾ ਦੇ ਨਾਲ ਸੋਹਣੀਆਂ ਮੱਝਾਂ ਤੇ ਗਾਵਾਂ, ਤੇ ਮਿਲਾਉਂਦੇ ਅਸੀਂ ਆਪਣੇ ਕਿਸਾਨ ਭਰਾ ਦੇ ਨਾਲ। ਉੱਤਮ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਾਦਰ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ, ਸਿਹਤ, ਪਰਿਵਾਰ ਚੜ੍ਹਦੀ ਕਲਾ?
ਹੋਰ ਪਰਿਵਾਰ ਸਭ? ਕਿਰਪਾ ਕਿਰਪਾ ਜੀ ਬਾਬਾ ਬੁੱਢਾ ਸਾਹਿਬ।
ਕਿਵੇਂ ਚੱਲ ਰਿਹਾ ਤੁਹਾਡਾ ਇਹ ਵਾਲਾ ਜਿਹੜਾ ਤੁਸੀਂ ਬਹੁਤ ਹੀ ਸ਼ੌਂਕ ਦੇ ਨਾਲ ਤੇ ਬੜਾ ਤੁਹਾਡੇ ਦਿਲ ਦੇ ਕਰੀਬ ਆ ਮੱਝਾਂ ਤੇ ਗਾਵਾਂ ਦਾ?
ਬਹੁਤ ਹੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੇ।
ਕਿਰਪਾ ਹੀ ਰੱਖੇ ਮਾਲਕ।
ਮਾਲ ਇਸੇ ਤਰ੍ਹਾਂ ਆਈ ਜਾਈ ਚਲਾਈ ਜਾਂਦਾ ਜੇ, ਆਈ ਵੀ ਜਾਂਦਾ ਜਾਈ ਵੀ ਜਾਂਦਾ ਆ। ਚਲੋ ਮਾਫੀ ਚਾਹੁੰਦੇ ਦਰਸ਼ਕਾਂ ਕੋਲ ਵੀ ਵੀਡੀਓ ਸਾਡੇ ਕੋਲ ਲੇਟ ਬਣਦੀ ਥੋੜ੍ਹੀ ਬਹੁਤੀ।
ਲੇਟ ਬਣਦੀ ਹੈ। ਅਸਲ ਵਿੱਚ ਮੇਰਾ ਵੀ ਆਉਣ ਦਾ ਘੱਟ ਟਾਈਮ ਲੱਗਦਾ ਤੇ
ਹਾਂਜੀ, ਘੱਟ ਟਾਈਮ ਲੱਗਦਾ ਜੇ, ਇਸ ਕਰਕੇ ਸਾਡੇ ਕੋਲ ਕੱਲੀ ਕੱਲੀ ਜਿਹੜੀ ਸ਼ੇਅਰ ਆ ਪਸ਼ੂ ਦੀ ਉਹ ਨਹੀਂ ਸਾਂਝੀ ਹੁੰਦੀ। ਮੈਂ ਸ਼ਾਰਟ ਹੀ ਪਹਾੜੀ ਦਾ ਜ਼ਿਆਦਾਤਰ ਤੇ ਅੱਜ ਤੁਹਾਨੂੰ ਜਾਣਕਾਰੀ ਦਿੰਦੇ ਆ।
ਸ਼ਾਰਟ ਬਸ। ਹਾਂ, ਅੱਜ ਆਪਾਂ ਆਹ ਜਿਹੜੀ ਮੈਂ ਮੈਂ ਮੇਰੀ ਭਲਾ ਕੀ ਮੈਂ ਚਾਹੁੰਦਾ ਵੀ ਅੱਜ ਇਹ ਵੱਛੀ ਤੋਂ ਗੱਲ ਕਰੀਏ।
ਹਾਂ, ਵੱਛੀ ਵੇਖੋ, ਡੈਨਮਾਰਕ ਦੀ ਵੱਛੀ ਵੇਖੋ, ਨਗੀਨਾ ਹੀ ਵੇਖੋ।
ਬਹੁਤ ਪਿਆਰੀ ਵੱਛੀ ਹੈ, ਨਗੀਨਾ ਹੀ ਹੈ, ਬਹੁਤ ਸੋਹਣੀ ਵੱਛੀ ਹੈ। ਲੈ ਵੀ
ਅਜੇ ਹੁਣੇ ਇਹਨੂੰ ਇੱਕ ਘੰਟਾ ਸੂਈ ਨੂੰ ਹੋ ਗਿਆ ਵੱਛੀ ਨੂੰ, ਪ੍ਰੋਪਰ ਜੋਰ ਜਰਾ ਸਭ ਕੁਝ ਸੁੱਟ ਦਿੱਤੀ ਜੇ।
ਇੱਕ ਘੰਟਾ। ਹਾਂ,
ਦੂਜਾ ਸੂਆ ਬੈਠਦਾ ਜੇ, ਮੂੰਹੋਂ ਛੇ ਦੰਦ ਜੇ, ਚਾਰ ਦੰਦ ਆ, ਛਿੱਗੀ ਦੇ ਦੰਦੀਆਂ ਉਗੰਡੀਆਂ ਨੇ ਜੇ। ਪਹਿਲੇ ਸੂਏ ਅਠਾਰਾਂ ਲੀਟਰ ਦਾ ਰਿਕਾਰਡ ਆ, ਐਤਕੀ ਦੁੱਧ ਬਾਈ ਤੇਈ ਲੀਟਰ ਭਰੇਗੀ ਇਹ।
ਬਾਈ ਤੇ ਦੇਖਣ 'ਚ ਵੀ ਬਹੁਤ ਸੋਹਣੀ ਲੱਗਦੇ।
ਹਾਂਜੀ, ਆਪਾਂ ਚਲਾ ਕੇ ਵਿਖਾਉਂਦੇ ਆ, ਕੱਲੀ ਕੱਲੀ ਇਹਨਾਂ ਗੱਲ ਸਾਂਝੀ ਕਰ ਰਹੇ ਆ ਕਿਸਾਨ ਵੀਰਾਂ ਨਾਲ।
ਹਾਂ, ਕੱਲੀ ਕੱਲੀ ਪਹਿਲੇ ਆਪਾਂ ਚਲਾ ਕੇ ਦੇਖੀਏ ਪਸ਼ੂ ਨੂੰ ਤੇ ਫਿਰ ਅਸੀਂ ਦੇਖਦੇ ਹਾਂ ਚੰਗੀ ਤਰ੍ਹਾਂ ਇਹਦੀ।
ਥਣ ਦੀ ਕੁਆਲਿਟੀ ਵਿਖਾਓ ਕੱਲੇ ਕੱਲੇ ਦੀ,
ਮਾੜਾ ਜਿਹਾ ਖਿਲਾ ਲਿਓ, ਮਾੜਾ ਜਿਹਾ ਖਿਲਾ ਲਿਓ। ਬਹੁਤ ਗੈਪ, ਸੋਹਣਾ ਗੈਪ ਆ, ਸੋਹਣਾ ਬਹਾਨਾ ਹੈ ਦੇਖਣ ਦੇ ਵਿੱਚ ਤੇ ਬਹੁਤ ਸੋਹਣੀ ਪਿਓਰ ਐਚ ਐਫ ਬਰੀਡ ਵਾਲੀ ਵੱਛੀ ਆ ਤੇ ਬਹੁਤ ਸੋਹਣੀ ਤਿਆਰ ਹੋਈ, ਦੂਸਰੇ ਸੂਏ ਦੀ ਆ।
ਬਰੀਡ ਵਾਲੀ ਵੱਛੀ ਆ ਨਗੀਨਾ।
ਤੇ ਬਾਕੀ ਗੱਲਾਂ ਕਰਦੇ ਹਾਂ ਅਸੀਂ ਸਾਡੇ ਉੱਤਮ ਜੀਤ ਭਰਾ ਦੇ ਨਾਲ ਸਾਂਝੀਆਂ।
ਵੀਰ ਜੀ, ਵੱਛੀਆਂ ਤਾਂ ਚਲੋ ਆਪਣੇ ਕੋਲ ਹੋਰ ਵੀ ਬਹੁਤ ਨੇ, ਪਰ ਇਹ ਜਿਹੜੀ ਵੱਛੀ ਆ ਨਾ, ਇਹ ਇੱਕ ਅਲੱਗ ਹੀ ਆ ਬਰੀਡ ਵਾਲੀ, ਨਗੀਨਾ ਜਿਹਨੂੰ ਕਹਿੰਦੇ ਆ, ਨਗੀਨਾ ਵੱਛੀ ਆ।
ਨਗੀਨਾ ਕਹਿ ਦੇਣ,
ਤੇ ਜਿਹੜਾ ਨਗੀਨਾ ਹੀਰੇ ਨੇ, ਇਹਨਾਂ ਦਾ ਮੁੱਲ ਕੋਈ ਭਰ ਨਹੀਂ ਸਕਦਾ ਹੈਗਾ।
ਭਰ ਨਹੀਂ ਸਕਦਾ,
ਕਈ ਕਹਿੰਦੇ ਵੀ ਇਹਦਾ ਕੀ ਮੁੱਲ ਆ, ਤੁਹਾਨੂੰ ਪਤਾ ਹੀਰਿਆਂ ਤੇ ਨਗੀਨਾ ਦੇ ਮੁੱਲ ਜਿਹੜਾ ਮੁੱਲ ਨਹੀਂ ਕੋਈ ਪੁੱਛਦੇ, ਕਹਿੰਦੇ ਚੀਜ਼ ਚਾਹੀਦੀ ਆ ਵਧੀਆ ਬਰੀਡ ਵਾਲੀ।
ਚੀਜ਼ ਚਾਹੀਦੀ ਹੈ ਤੇ ਘਰ ਰੱਖਣ ਵਾਲੀ ਵੈੜ ਆ।
ਤੇ ਮੁੱਲ ਕਰ ਹਾਂ ਤੇ ਮੁੱਲ ਕਰਾਉਣ ਨੂੰ ਭਾਵੇਂ ਦਾ ਅੱਸੀ ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਵੀਰ ਜੀ।
ਮਾਨ ਤਾਨ
ਮਾਂ ਤਾਂ ਆਏਗੀ ਤਾਂ ਫੁੱਲ ਕਰਾਂਗੇ ਇੱਥੇ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਵੀਰ ਕੋਈ ਫੋਨ ਲਾਏ। ਫੋਨ ਨੰਬਰ ਸਾਡਾ ਨੋਟ ਕਰ ਲਓ, ਐਡਰੈਸ ਨੋਟ ਕਰ ਲਓ ਪਹਿਲਾਂ ਵੀਡੀਓ ਵੇਖਣ ਤੋਂ। ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਦਸ ਪਰ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
YouTube channel ਹੈਗਾ Manpuri Dairy Farm Khatiala.
dairy farm, ਹਾਂਜੀ, Kathiala ਜੀ। ਉਹ 'ਤੇ ਆਪਣੀ ਵੀਡੀਓ ਅਪਲੋਡ ਹੁੰਦੀ ਰਿਹਾ ਕਰੇਗੀ, ਹਰ ਕੋਈ ਵੀਰ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਵੀਰ ਜੀ ਸੱਤਰ ਹਜ਼ਾਰ ਰੁਪਏ ਦੇ ਦਾਂਗੇ, ਜਿਹੜੇ ਵੀਰ ਕਿਸੇ ਦੇ ਪਸੰਦ ਆ ਗਈ, ਹੋਰ ਵੀ ਮਾਨਤਾਨ ਖੁੱਲ੍ਹੇ ਹੋਣਗੇ, ਖੁੱਲ੍ਹੇ ਹੋਣਗੇ।
ਮਾਨ ਤਾਨ ਕਰ ਖੁੱਲੇ ਹੋਣਗੇ। ਹੁਣ ਆਪਾਂ ਦੇਖਦੇ ਹਾਂ ਦੂਸਰੀ ਦੂਸਰੀ ਵੈੜ ਦੇਖਦੇ ਹਾਂ।
ਦੂਸਰੀ ਵਾਰ ਦਿਖਾਉਂਦੇ ਤੁਹਾਨੂੰ।
ਆਹ ਸੂਈ ਸਵਾਈ ਵੈੜ ਜੇ ਦੀ ਜਰਸੀ ਜੇ ਬਲੈਕ ਕਲਰ 'ਚ। ਇਹ ਥੱਲੇ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ, ਇਹ ਇਹ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ। ਕੋਈ ਨਹੀਂ, ਬਾਅਦ ਚ ਖੋਲ ਕੇ ਦਿਖਾ ਦਈਏ ਪਹਿਲਾਂ ਇਹ ਕੇਅਰ ਕਰਦੇ ਹਾਂ ਥੋੜ੍ਹੀ ਜਿਹੀ, ਟੈਟ ਜਿਹੀ ਖਲੋਤੀ ਆ।
ਖੋਲ ਕੇ ਦਿਖਾ ਦੇ ਪਹਿਲੇ ਆਪਾਂ, ਫੇਰ ਗੱਲਾਂ ਕਰਦੇ। ਹਾਂ,
ਹਾਂ, ਵੇਖੋ ਤੋਰ ਸਕਦੇ ਇਹਨੂੰ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ ਜੇ।
ਛੇ ਸੱਤ ਦਿਨ ਹੋ ਗਏ। ਇਹਦੀ
ਦੂਜਾ ਸੂਆ ਜੇ, ਬਹੁਤ ਹੀ ਠੰਡੀ ਧੀਰੀ ਵੈੜ ਆ। ਹਾਂ, ਦੂਸਰਾ ਸੂਆ।
ਕਿੰਨਵਾਂ ਸੂਆ ਹੈ ਜੀ? ਦੂਸਰਾ ਸੂਆ। ਇਹਦੀ ਵੱਛੀ ਵੀ ਦਿਖਾ ਦਈਏ ਜੀ।
ਹਾਂਜੀ, ਇਹਦਾ ਬੱਚਾ ਜਿਹਦੇ ਮਗਰ ਜੀ ਉਹ ਪਰੇ ਬਲੈਕ ਕਲਰ ਦਾ, ਕਾਲੇ ਰੰਗ।
ਇਹ ਉਹ ਬਲੈਕ ਕਾਲੇ ਰੰਗ ਦਾ ਵੱਛਾ,
ਕੱਲਾ ਕੱਲਾ ਥਣ ਵਿਖਾਓ ਇਹਦਾ। ਵੀਰ ਜੀ, ਇਸ ਟਾਈਮ ਇੱਥੇ ਜਿਹੜਾ ਦੁੱਧ ਹੈ ਨਾ ਤਿਆਰ ਪੰਦਰਾਂ ਤੋਂ ਸੋਲਾਂ ਲੀਟਰ ਜਿਹੜਾ ਕੰਡੇ ਵਾਲਾ ਦੁੱਧ ਹੈ, ਇੱਥੇ ਕੋਈ ਦੋ ਚਾਰ ਡੰਗ ਚੋ ਕੇ ਤਸੱਲੀ ਕਰਕੇ ਫਿਰ ਵੀ ਖੜੇ।
ਤਸੱਲੀ ਕਰਕੇ ਖੜੇ।
ਬਾਕੀ ਜਦੋਂ ਦੀ ਵੱਛੀ ਇਹਦਾ ਵੀ ਮੁੱਲ ਕਰਾਉਣ ਨੂੰ ਭਾਵੇਂ ਸੱਤਰ ਪਝੱਤਰ ਕਰਾ ਲਓ, ਸੱਠ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਵੀਰ ਜੀ।
ਸੱਠ ਹਜ਼ਾਰ ਰੁਪਏ ਦੀ।
ਸੋਲਾਂ ਲੀਟਰ ਇਸ ਟਾਈਮ ਤਿਆਰ ਆ ਦੁੱਧ, ਅਠਾਰਾਂ ਉੱਨੀ ਅਠਾਰਾਂ ਉੱਨੀ ਲੀਟਰ ਭਰੇਗੀ। ਬਾਕੀ ਸੱਠ ਹਜ਼ਾਰ ਤੋਂ ਦੋ ਹਜ਼ਾਰ ਰੁਪਈਆ ਹੋਰ ਛੋਟ ਕਰਾਂਗੇ।
ਹੋਰ ਮਾਣ ਤਾਣ ਹੋਵੇ, ਖੁੱਲੇ ਹੋਣਗੇ।
ਬਾਕੀ ਹੋਰ ਵੀ ਮਾਨਤਾਨ ਖੁੱਲੇ ਹੋਣਗੇ ਵੀਰ, ਕੋਈ ਫੋਨ ਜ਼ਰੂਰ ਲਾਏ ਕਰੀ। ਹਾਂਜੀ, ਹੁਣ ਦੂਸਰੇ ਤੀਸਰੇ ਨੰਬਰ ਤੇ ਇਹ ਆ ਗਈ ਜੇ, ਇਹ ਦੇਸੀ ਜਰਸੀ ਸਾਹੀਵਾਲ ਮਿਕਸ ਜੇ, ਸੂਈ ਜੇ। ਥਣ ਬਹੁਤ ਕਮਾਲ ਦਾ ਲੱਗਾ, ਨੇੜੇ ਕੈਮਰਾ ਕਰਕੇ ਵਿਖਾਓ ਯਾਰ, ਵੇਖੋ ਕਿੱਡਾ ਸ਼ਾਨਦਾਰ ਥਣ ਲੱਗਾ।
ਥਣ ਬਹੁਤ ਸੋਹਣਾ ਲੱਗਾ।
ਬਹੁਤ ਚਵਾ ਪਸਮਾ ਦੀ ਵੀ ਆ, ਪਰ ਵੱਛੀ ਬਹੁਤ ਬਰੀਡ ਦੀ ਆ ਇਹਦੀ ਵੀ। ਵੇਖੋ ਵਿਖਾਓ ਇੱਕ ਵਾਰੀ। ਹਾਂਜੀ, ਤੇ ਤਿੰਨ ਦਿਨ ਸੂਈ ਨੂੰ ਹੋਏ ਜੇ ਵੱਛੀ ਨੂੰ, ਬਿਲਕੁਲ ਨਗੀਨਾ ਵੱਛੀ।
ਵੱਛੀ ਇਹ ਵੀ ਨਗੀਨਾ ਹੀ ਆ,
ਤੀਸਰਾ ਦਿਨ ਆ ਸੂਈ ਨੂੰ ਜੇ, ਤੀਸਰਾ ਦਿਨ ਸੂਈ ਨੂੰ ਜੇ।
ਵੱਛੀ ਮੈਂ ਇਹ ਵੀ ਨਗੀਨਾ ਹੀ ਆ।
ਇਹ ਵੀ ਚਲਾ ਕੇ ਵਿਖਾਉਣਾ ਤੁਹਾਨੂੰ।
ਬਹੁਤ ਸੋਹਣੀ ਵੱਛੀ ਹੈ। ਮਾੜਾ ਜਿਹਾ ਚਲਾ ਕੇ ਵਿਖਾਈਏ ਦਰਸ਼ਕਾਂ ਨੂੰ ਆਪਾਂ ਇੱਕ ਵਾਰੀ।
ਹਾਂਜੀ ਹਾਂਜੀ,
ਥਣ ਵੀ ਸੋਹਣਾ ਬਹੁਤ ਲੱਗਾ ਇਸ ਵੱਛੀ ਦਾ। ਅੱਜ ਤੁਸੀਂ ਇੱਕ ਆਫਰ ਦੀ ਵੀ ਗੱਲ ਕਰਦੇ ਸੀ,
ਆਫਰ ਵੀ ਦੱਸ ਦਿੰਦਾ ਜੀ, ਆਫਰ ਵੀ ਦੱਸ।
ਇੱਕ ਪਿਛਲੇ ਸਾਲ ਵੀ ਇਹੀ ਆਫਰ ਦੀ ਆਫਰ ਕੀਤੀ ਸੀ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਵੱਛੀ ਇਸ ਇਸ ਟਾਈਮ ਬੌਲਾ ਜਿਹੜਾ ਅੱਠ ਲੀਟਰ ਤਿਆਰ ਜੇ, ਅੱਠ ਵਜੇ ਨੂੰ ਅੱਠ ਲੀਟਰ, ਤੀਸਰਾ ਦਿਨ ਸੂਈ ਨੂੰ ਜੇ।
ਬੋਲਾ ਅੱਠ ਲੀਟਰ ਤਿਆਰ ਹੈ, ਤੀਸਰਾ ਦਿਨ ਸੂਈ ਨੂੰ,
ਬਾਕੀ ਦੁੱਧ ਚੌਦਾਂ ਪੰਦਰਾਂ ਲੀਟਰ ਵੈਰ ਭਰੇਗੀ ਹੈ।
ਚੌਦਾਂ ਪੰਦਰਾਂ ਲੀਟਰ,
ਹਾਂਜੀ, ਤੇ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ ਸੱਠ ਪੈਂਹਠ ਕਰਵਾ ਲਓ, ਇਹ ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ, ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਸੱਠ ਪੈਂਹਠ ਕਰਵਾ ਲਓ। ਪਚਵੰਜਾ ਹਜ਼ਾਰ ਦੀ। ਜੇ ਮੇਰਾ ਮਾਣ ਤਾਣ ਕਰਨਾ ਹੋਵੇ
ਮਾਂ ਤਾਂ ਤੁਹਾਡਾ ਤਿੰਨ ਹਜ਼ਾਰ ਰੁਪਇਆ ਛੋਟ ਕਰਤੀ ਆ ਪਚਵੰਜਾ।
ਛੋਟ ਕਰਤੀ ਹੈ ਜੀ।
ਹਾਂਜੀ, ਬਾਕੀ ਆਹ ਇੱਕ ਤੋਕੜ ਜਰਸੀ ਜੇ ਬੱਚੇ ਤੋਂ ਬਗੈਰ, ਇਹ ਥੱਲੇ ਚਾਰ ਪੰਜ ਕਿਲੋ ਦੁੱਧ ਜੇ ਜਿਹੜਾ ਜਵਾਕ ਤੋਂ ਬਗੈਰ, ਠੰਡੀ ਧੀਰੀ
ਹੁਣ ਸਾਡੇ ਕੋਲ ਤੋਕੜ ਜਰਸੀ, ਇਹ ਜਵਾਕ ਤੋਂ ਬਗੈਰ ਹੈ, ਠੰਡੀ ਧੀਰੀ ਦੀ। ਇਹ ਹੈ ਜੀ ਤੋਕੜ ਵੈੜ ਚਾਰ ਤੋਂ ਪੰਜ ਲੀਟਰ ਦੀ।
ਛੋਟੇ ਕੱਦ ਵਾਲੀ ਜਰਸੀ ਜਰਸੀ ਹੈ ਜੀ।
ਆ ਜਾ ਕਰਨਾ।
ਉੱਤਮ ਵੀਰ ਜੀ, ਜੇ ਇਹਦਾ ਮੁੱਲ ਕਰਨਾ ਹੋਵੇ ਆਪਾਂ?
ਇਹਦਾ ਮੁੱਲ ਕਰਾਉਣ ਨੂੰ ਵੀਹ ਕਰਾ ਲਓ, ਅਠਾਰਾਂ ਕਰਾ ਲਓ, ਪਰ ਇੱਕ ਗਿਫਟ ਹੀ ਆ, ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ ਵੀਰ ਜੀ।
ਦੋ ਮਹੀਨੇ ਦਾ ਦੁੱਧ ਹੀ ਹੈ।
ਦੋ ਮਹੀਨੇ ਦਾ ਦੁੱਧ ਆ, ਪੰਦਰਾਂ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਹੋਰ ਛੋਟ ਕਰ ਦਾਂਗੇ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਦੇ।
ਬਾਕੀ ਆ ਆਪਣੇ ਮੈਂ ਸੂਈ ਹੈ ਤਾਜ਼ੀ, ਇਹ ਥੱਲੇ ਬਾਰਾਂ ਲੀਟਰ ਦੁੱਧ ਜੇ ਤਿਆਰ, ਸੂਈ ਨੂੰ ਵੀਹ ਕੁ ਦਿਨ ਹੋ ਗਏ।
ਬਾਰਾਂ ਲੀਟਰ ਤਿਆਰ, ਸੂਈ ਨੂੰ ਵੀਹ ਕੁ ਦਿਨ ਹੋ ਗਏ।
ਹਾਂਜੀ, ਖੋਲ ਕੇ ਤੀਜਾ ਸੂਆ ਤੇ ਮੈਂ
ਉਹਨੂੰ ਬਾਰਾਂ ਦਿਨ ਹੋਏ ਨੇ ਸੂਈ ਨੂੰ?
ਨਹੀਂ, ਇਹਨੂੰ ਬਾਰਾਂ ਕਿਲੋ ਦੁੱਧ ਜੇ ਸੂਈ ਨੂੰ ਤੇ ਪੰਦਰਾਂ ਦਿਨ ਹੋ ਗਏ, ਪੰਦਰਾਂ ਕਿਲੋ।
ਠੀਕ, ਪੰਦਰਾਂ ਦਿਨ ਹੋਏ ਨੇ। ਬਾਰਾਂ ਕਿਲੋ ਦੁੱਧ ਵਾਲੀ ਮੈਂ।
ਵੀਰ ਜੀ, ਮੁੱਲ ਇਹਦਾ ਵੀ ਭਾਵੇਂ ਨੱਬੇ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।